ਸਮਾਣਾ ਅਦਾਲਤ ਦੇ ਵਿੱਚ ਲੰਬੇ ਸਮੇਂ ਤੋਂ ਨਾਇਬ ਕੋਰਟ ਕੀ ਡਿਊਟੀ ਨਿਭਾ ਰਹੇ ਹੈਪੀ ਰਾਮ ਕਾਫੀ ਮਿੱਠਲੇ ਸੁਭਾਅ ਦੇ ਸੀ, ਮਿੱਠ ਬੋਲੇ ਸੁਭਾਅ ਦੇ। ਹਰ ਵਿਅਕਤੀ ਉਹਨਾਂ ਤੇ ਜਿਹੜੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਥਾ, ਲੇਕਿਨ ਉਹਨਾਂ ਦੀ ਅਚਾਨਕ ਸੜਕ ਹਾਦਸੇ ਵਿੱਚ ਮੌਤ ਹੋਈ ਹੈ। ਉਹਨਾਂ ਦੀ antim sanskar ਦੇ ਮੌਕੇ ਤੇ ਇਸ ਇਲਾਕੇ ਦੇ ਵਕੀਲ ਭਾਈਚਾਰੇ ਦੇ ਲੋਕ, ਸਮਾਜ ਦੇ ਲੋਕ, ਅਦਾਲਤ ਦੇ ਜਿੰਨੇ ਜੱਜ ਹੈ, ਜੂਨੀਅਰ, ਸੀਨੀਅਰ, ਸਾਰਿਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ ਅਤੇ ਪਰਿਵਾਰ ਨੂੰ ਜੋ ਘਾਟਾ ਪਿਆ ਹੈ, ਸਮਾਣਾ ਬਾਰ ਦੇ ਜੋ ਵਕੀਲ ਹੈ, ਮੁਨਸ਼ੀ ਭਾਈਚਾਰਾ ਹੈ, ਸਭ ਨੂੰ ਜਿਹੜੀ ਕਮੀ ਹੈ ਉਹ ਹਮੇਸ਼ਾ ਹੈਪੀ ਰਾਮ ਦੀ ਯਾਦ ਉਹਨਾਂ ਨੂੰ ਆਉਂਦੀ ਰਹਿਣੀ ਹੈ।
M fire down M fire guard ਬਾਜੂ ਛੱਤ।
ਜਿਹੜਾ ਵਾਹਿਗੁਰੂ ਨੇ ਬਹੁਤ ਮਾੜਾ ਭਾਣਾ ਇਸ ਪਰਿਵਾਰ ਨਾਲ ਨਹੀਂ ਵਰਤਿਆ ਇਕੱਲੇ, ਸਾਡੇ ਸਾਰੇ ਬਾਰ ਦੇ ਮੈਂਬਰਾਂ ਨਾਲ, ਸਾਡੇ ਜੁਡੀਸ਼ੀਅਲ ਅਫਸਰ ਸਾਰੇ ਜਿਹੜੇ ਨੇ ਉਹ ਵੀ ਬਹੁਤ ਵਧੀਆ ਨੇਚਰ ਦਾ ਇਨਸਾਨ ਸੀ, ਜਿਹਨੂੰ ਕਹੀਏ ਵੀ ਬਹੁਤ ਨੇਕ ਇਨਸਾਨ ਸੀ, ਉਸ ਤਰ੍ਹਾਂ ਦਾ ਨੇਕ ਇਨਸਾਨ ਇਹ ਜਿਹੜਾ ਸੀ ਹੈਪੀ ਸਿੰਘ ਸੀ ਇਹ ਸੀ।
ਹੈਪੀ ਰਾਮ ਜਿਹੜਾ ਹੈਗਾ ਸੀ ਸਾਡੇ ਸਾਰੇ ਦਾ ਮਿਲਵਰਤਨ ਵਾਲਾ, ਸਾਰੀ ਕਚਹਿਰੀ ਦੇ ਮੁਲਾਜ਼ਮਾਂ ਦਾ, ਮੁਨਸ਼ੀਆਂ ਦਾ, ਵਕੀਲਾਂ ਨਾਲ ਬੜਾ ਸਹਿਚਾਰ ਰੱਖਦਾ ਸੀ ਬੰਦਾ, ਕਿਉਂਕਿ ਇੱਕ ਨਾਇਬ ਕੋਰਟ ਇੱਕ ਧੁਰਾ ਹੁੰਦਾ ਕੋਰਟ ਦਾ, ਵਕੀਲਾਂ ਤੇ ਕੋਰਟ ਦੇ ਵਿਚਾਲੇ, ਤੇ ਜਿਹੜਾ ਕਿ ਉਹ ਆਪਣੀ ਡਿਊਟੀ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਨਿਭਾ ਰਿਹਾ ਸੀ। ਸੋ ਉਹਨਾਂ ਦਾ ਜਿਹੜਾ ਘਾਟਾ ਇੱਕ ਪਰਿਵਾਰ ਨੂੰ, ਉੱਠ ਰਹੇ ਪਰਿਵਾਰ ਨੂੰ ਜਿਹੜਾ ਹੈਗਾ ਇੱਕ ਨਾ ਪੂਰਾ ਹੋਣ ਵਾਲਾ ਇੱਕ ਘਾਟਾ ਸਾਰੀ ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ, ਸਾਨੂੰ ਵੀ, ਸਾਡੇ ਵਕੀਲਾਂ ਨੂੰ, ਸਾਰੇ ਜੁਡੀਸ਼ਰੀ ਨੂੰ ਉਸ ਦਾ ਇੱਕ।
ਹੈਪੀ ਰਾਮ ਬਹੁਤ ਹੀ ਇੱਕ ਨੇਕ ਦਿਲ ਇਨਸਾਨ ਸੀ, ਵਧੀਆ ਸੀ। ਹਾਲੇ ਬਹੁਤ ਛੋਟੀ ਉਮਰ ਸੀ, ਮਤਲਬ ਉਸਦੇ ਪਰਿਵਾਰ ਨੂੰ ਨਾ ਪੈਣ ਵਾਲਾ ਘਾਟਾ ਪਿਆ। ਸਾਡੇ ਜੋ ਸਮੂਹ ਬਾਰ ਮੈਂਬਰਸ ਨੇ, ਵਕੀਲ ਭਾਈਚਾਰਾ, ਸਾਡੇ ਸਟਾਫ ਮੈਂਬਰ, ਸਾਰਿਆਂ ਨਾਲ ਹੀ ਉਹਦਾ ਸਹਿਚਾਰ ਬਹੁਤ ਚੰਗਾ ਸੀ। ਅੱਜ ਸਾਰੇ ਹੀ ਇਸ ਭਾਣੇ ਤੋਂ ਮਤਲਬ ਦੁਖੀ ਹਨ। ਸਾਡੇ ਸਾਰੇ ਬਾਰ ਮੈਂਬਰ, ਸਾਡਾ ਸਟਾਫ ਬਹੁਤ ਹੀ ਅਫਸੋਸ ਦੀ ਹਾਲਾਤ ਵਿੱਚ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.